ਪਿੰਡ ਰਾਮਗੜ੍ਹ ਕੁੱਲਿਆਂ ਵਿੱਚ ਮਨੁੱਖਤਾ ਦੀ ਮਿਸਾਲ, ਕਿਰਪਾਲ ਸਿੰਘ ਗੇਰਾ ਤੇ ਲਖਵਿੰਦਰ ਸਿੰਘ ਟਿੰਮੀ ਨੇ ਦਿੱਤਾ ਪਰਿਵਾਰ ਨੂੰ ਸਹਾਰਾ। ਪਿੰਡ ਰਾਮਗੜ੍ਹ ਕੁੱਲਿਆਂ ਦੇ ਗੁਰਦੀਪ ਸਿੰਘ ਦੀ ਹਾਰਟ ਅਟੈਕ, ਦਿਲ ਦਾ ਦੌਰਾ ਨਾਲ ਹੋਈ ਅਚਾਨਕ ਮੌਤ ਨੇ ਪਰਿਵਾਰ ਨੂੰ ਗਮ ਦੇ ਨਾਲ-ਨਾਲ ਵਿੱਤੀ ਸੰਕਟ 'ਚ ਵੀ ਧੱਕ ਦਿੱਤਾ ਸੀ। ਘਰ ਦੇ ਹਾਲਾਤ ਬਹੁਤ ਕਮਜ਼ੋਰ, ਉੱਪਰੋਂ ਛੋਟੀਆਂ ਬੇਟੀਆਂ ਦੀ ਪੜ੍ਹਾਈ ਦੀ ਚਿੰਤਾ ਵੱਖਰੀ ਹੀ ਸਿਰਦਰਦ ਬਣੀ ਹੋਈ ਸੀ। ਜਿਵੇਂ ਹੀ ਇਹ ਗੱਲ ਸਮਾਜ ਸੇਵੀ ਕਿਰਪਾਲ ਸਿੰਘ ਗੇਰਾ ਨੂੰ ਪਤਾ ਚੱਲੀ, ਉਹ ਤੁਰੰਤ ਪਰਿਵਾਰ ਦੇ ਮਦਦਗਾਰ ਬਣ ਕੇ ਖੜ੍ਹੇ ਹੋਏ। ਗੇਰਾ ਨੇ ਬੱਚਿਆਂ ਦੀ ਗਿਆਰਾਂ ਹਜ਼ਾਰ ਰੁਪਏ ਦੀ ਸਕੂਲ ਫੀਸ ਆਪਣੀ ਜੇਬੋਂ ਜਮ੍ਹਾਂ ਕਰਵਾ ਕੇ ਨਾ ਸਿਰਫ ਘਰ ਦਾ ਬੋਝ ਹਲਕਾ ਕੀਤਾ, ਸਗੋਂ ਮਾਂ ਬੇਟੀਆਂ ਦਾ ਹੌਸਲਾ ਵੀ ਵਧਾਇਆ। ਉਹਨਾਂ ਦੇ ਸਹਿਯੋਗੀ ਲਖਵਿੰਦਰ ਸਿੰਘ ਟਿੰਮੀ ਵੀ ਇਸ ਦੁਖਦਾਈ ਹਾਲਾਤ ਨਾਲ ਭਾਵੁਕ ਹੋਏ ਅਤੇ ਬੱਚਿਆਂ ਦੀ ਕਿਤਾਬਾਂ ਕਾਪੀਆਂ ਦਾ ਸਾਰਾ ਖਰਚਾ ਆਪਣੇ ਸਿਰ ਲਿਆ, ਤਾਂ ਕਿ ਪੜ੍ਹਾਈ ਜਿਵੇਂ ਚੱਲ ਰਹੀ ਸੀ ਉਵੇਂ ਬਿਨਾਂ ਰੁਕਾਵਟ ਦੇ ਚੱਲਦੀ ਰਹੇ। ਪਿੰਡ ਦੇ ਸਰਪੰਚ ਰਵਿੰਦਰ ਸਿੰਘ ਨੇ ਦੋਵਾਂ ਸਮਾਜ ਸੇਵੀਆਂ ਦਾ ਖੁੱਲ੍ਹ ਕੇ ਧੰਨਵਾਦ ਕੀਤਾ ਅਤੇ ਕਿਹਾ, ਜੇ ਹਰ ਪਿੰਡ ਵਿੱਚ ਇਹੋ ਜਿਹੇ ਭਲੇ ਮਨੁੱਖ ਹੋਣ ਤਾਂ ਕੋਈ ਗਰੀਬ ਕਦੇ ਵੀ ਮਜਬੂਰ ਨਾ ਰਵੇ। ਇਹ ਮਨੁੱਖਤਾ ਭਰੀ ਮਦਦ ਪੂਰੇ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲੋਕ ਕਿਰਪਾਲ ਸਿੰਘ ਗੇਰਾ ਅਤੇ ਲਖਵਿੰਦਰ ਸਿੰਘ ਟਿੰਮੀ ਦੀ ਦਿਲੋਂ ਸ਼ਲਾਘਾ ਕਰ ਰਹੇ ਹਨ ਕਿ ਉਹ ਸੱਚਮੁੱਚ ਸਮਾਜ ਲਈ ਖੜ੍ਹੇ ਹੋਏ।
ਅੱਜ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਪਿੰਡ ਰਾਮਗੜ੍ਹ ਕੁੱਲੀਆਂ ਦੇ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਪਿਛਲੇ ਦਿਨੀ ਗੁਰਦੀਪ ਸਿੰਘ ਨਾਮੀ ਨੌਜਵਾਨ ਪਿੰਡ ਰਾਮਗੜ੍ਹ ਕੁੱਲੀਆਂ, ਉਹਦੀ ਅਚਨਚੇਤ ਛੋਟੀ ਜੀ ਸੰਤਾਲੀ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਡੈਥ ਹੋ ਗਈ ਸੀ ਤੇ ਉਹਦੀ ਡੈਥ ਦੇ ਮੌਕੇ ਪਹੁੰਚੇ ਸਰਦਾਰ ਕਿਰਪਾਲ ਸਿੰਘ ਗੇਰਾ ਜੀ, ਪ੍ਰਧਾਨ ਗੁਰੂ ਨਾਨਕ ਸੇਵਾ ਸੁਸਾਇਟੀ ਆਲ ਇੰਡੀਆ। ਉਹ ਕਹਿ ਕੇ ਗਏ ਸੀ ਵੀ ਅਸੀਂ ਇਹਨਾਂ ਬੱਚੀਆਂ, ਦੋ ਬੱਚੀਆਂ ਉਸ ਗੁਰਦੀਪ ਸਿੰਘ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਹੈ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਅੱਜ ਆਏ ਨੇ, ਅੱਜ ਨਗਦ ਗਿਆਰਾਂ ਹਜ਼ਾਰ ਦੀ ਰਾਸ਼ੀ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਦਿੱਤੀ ਗਈ ਹੈ ਤੇ ਮੈਂ ਪਿੰਡ ਦੇ ਸਰਪੰਚ ਸਰਦਾਰ ਰਵਿੰਦਰ ਸਿੰਘ ਪਾੜਾ ਜੀ ਨੂੰ ਬੇਨਤੀ ਕਰਦਾ ਵੀ ਦੋ ਸ਼ਬਦ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਸਾਧ ਸੰਗਤ ਜੀ, ਆਪਾਂ ਆਪਾਂ ਇਸ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਨੂੰ ਪੰਜਾਹ ਸਾਲ ਹੋ ਗਏ ਦੇਖਦਿਆਂ ਨੂੰ। ਗੁਰੂ ਨਾਨਕ ਸੇਵਾ ਸੁਸਾਇਟੀ ਇਹ ਇੱਕ ਉਹ ਸੁਸਾਇਟੀ ਹੈ ਜਿਹੜੀ ਕਿ ਜਿੱਥੇ ਸਾਰਾ ਪੰਜਾਬ ਹੀ ਨਹੀਂ, ਅਸੀਂ ਕਹਿੰਦੇ ਹਿਮਾਚਲ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ, ਦਿੱਲੀ ਤੱਕਰ ਜੇ ਕਿਸੇ ਲੋੜਵੰਦ ਪਰਿਵਾਰ ਨੂੰ ਲੋੜ ਪਏ ਤੇ ਇਹ ਇੱਕ ਜਥੇਦਾਰ ਕਿਰਪਾਲ ਸਿੰਘ ਗੇਰਾ ਤੱਤ ਪਰ ਤੱਤ ਪਹੁੰਚ ਜਾਂਦੇ ਹਨ। ਮੈਂ ਰਾਤ ਰਾਤ ਕੋ ਗਿਆਰਾਂ ਬਾਰਾਂ ਸਾਢੇ ਬਾਰਾਂ ਵਜੇ ਮੈਂ ਫੋਨ ਕੀਤਾ, ਗੇਰਾ ਸਾਹਿਬ, ਸਾਡੇ ਪਿੰਡ ਇੱਕ ਸਾਡਾ ਛੋਟਾ ਵੀਰ ਗੁਰਦੀਪ ਸਿੰਘ ਉਰਫ ਲਾਡੀ, ਜਿਹਨੂੰ ਅਟੈਕ ਹੋ ਗਿਆ ਸੀ ਤੇ ਉਹ ਇਸ ਦੁਨੀਆ ਨੂੰ ਰੁਖਸਤ ਹੋ ਗਏ ਆ, ਤੇ ਉਹਨਾਂ ਦੀਆਂ ਦੋ ਬੱਚੀਆਂ ਸਨ ਤੇ ਜਾਇਦਾਦ ਵਗੈਰਾ ਕੁਛ ਨਹੀਂ ਹੈ, ਕਾਰੋਬਾਰ ਕੋਈ ਨਹੀਂ ਹੈ, ਬੱਚੀਆਂ ਛੋਟੀਆਂ ਆ, ਪੜ੍ਹਦੀਆਂ ਆ, ਵੀ ਆਪਾਂ ਇਹਨਾਂ ਬੱਚੀਆਂ ਦੀ ਕੁਛ ਮਾਲੀ ਮਦਦ ਕਰਨੀ ਹੈ। ਲੇਕਿਨ ਸਵੇਰੇ ਦਸ ਵਜੇ ਗੇਰਾ ਸਾਹਿਬ ਦਾ ਫੋਨ ਆ ਗਿਆ ਕਿ ਪਾਲੜਾ ਜੀ, ਅਸੀਂ ਤੁਹਾਡੇ ਘਰੇ ਕੁਝ ਸੇਵਾ ਲੈ ਕੇ ਆ ਰਹੇ ਹਾਂ। ਇਸ ਕਰਕੇ ਉਹਨਾਂ ਬੱਚੀਆਂ ਨੂੰ ਇਹਨਾਂ ਨੇ ਗਿਆਰਾਂ ਹਜ਼ਾਰ ਰੁਪਈਆ ਤੇ ਪੜ੍ਹਾਈ ਦਾ ਖਰਚਾ ਵੀ ਚੱਕਿਆ ਆ, ਵੀ ਜੋ ਵੀ ਉਹਨਾਂ ਦੀ ਪੜ੍ਹਾਈ ਦਾ ਖਰਚਾ ਹੋਊਗਾ, ਕਿਤਾਬਾਂ ਕਾਪੀਆਂ ਵਗੈਰਾ ਵਗੈਰਾ, ਉਹ ਪ੍ਰਧਾਨ ਸਾਡਾ ਲਖਵਿੰਦਰ ਸਿੰਘ ਟਿੰਮੀ ਸਾਹਿਬ ਨੇ, ਸਾਡੇ ਪ੍ਰਧਾਨ ਨੇ ਕਿਹਾ ਵੀ ਉਹ ਉਹ ਖਰਚਾ ਜਿਹੜਾ ਮੈਂ ਕਰੂੰਗਾ। ਇਸ ਕਰਕੇ ਸਾਨੂੰ ਮਾਣ ਹੋਣਾ ਚਾਹੀਦਾ ਆ ਵੀ ਇਹੋ ਜਿਹੀਆਂ ਸੁਸਾਇਟੀਆਂ, ਇਹੋ ਜਿਹੇ ਬੰਦੇ ਬਹੁਤ ਘੱਟ ਇਸ ਯੁੱਗ ਦੇ ਵਿੱਚ ਹੈ, ਕਿਉਂਕਿ ਇਹ ਯੁੱਗ ਇਸ ਵੇਲੇ ਆਪਣੇ ਘਰ ਵਾਸਤੇ ਹੀ ਸਿਆਣਾ ਆ, ਪਰ ਇਹੋ ਜਿਹੇ ਬੰਦੇ ਬੜੇ ਘੱਟ ਹੁੰਦੇ ਹਨ ਜਿਹੜੇ ਸਮਾਜ ਦੀ ਸਮਾਜ ਦੇ ਵਿੱਚ ਜਿਹਦਾ ਜਿਹਦਾ ਕਿਸੇ ਪਰਿਵਾਰ ਤੇ ਮਾੜੀ ਘੜੀ ਆਉਂਦੀ ਹੈ, ਉਹਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਖੜਦੇ ਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਵੀਰ ਮੇਰੇ ਚੜ੍ਹਦੀ ਕਲਾ 'ਚ ਰਹਿਣ, ਦਿਨ ਦੁੱਗਣੀ ਰਾਤ ਚੌਗਣੀ ਕਿ ਕਾਮਯਾਬੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਸਰਪੰਚ ਸਰਬਜੀਤ ਸਿੰਘ ਜੀ ਬਰੂਟਾ, ਇਹ ਵੀ ਆਪਣੇ ਵਿਚਾਰ ਰੱਖਣਗੇ ਇਸ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਕਲ ਨਾਲ ਕਾਫੀ ਲੰਮੇ ਸਮੇਂ ਤੋਂ, ਪੰਦਰਾਂ ਵੀਹ ਸਾਲ ਤੋਂ ਅਟੈਚ ਆ। ਉਹ ਹਮੇਸ਼ਾ ਅਕਸਰ ਹੀ ਮੈਨੂੰ ਵੀ ਹੈਲਪ ਕਰਨ ਵਾਸਤੇ ਕਹਿੰਦੇ ਨੇ ਕਿ ਕਿਸੇ ਦੀ ਹੈਲਪ ਕਰਨੀ ਤਾਂ ਮੈਨੂੰ ਦੱਸਿਆ ਕਰੋ।
ਵੀ ਲਓ ਆ ਲੈ ਕੁਰਸੀ ਨੂੰ। ਲੈ ਕੁਰਸੀ।
ਤੇ ਹੁਣ ਵੀ ਉਹਨਾਂ ਨੇ ਮੈਨੂੰ ਦੋ ਤਿੰਨ ਵਾਰ ਮੈਨੂੰ ਵੀ ਕਿਹਾ ਹੈਗਾ ਵੀ ਕਿਤੇ ਵੀ ਲੋੜਵੰਦ ਕੋਈ ਬੰਦਾ ਹੈਗਾ, ਕਿਸੇ ਦੇ ਪਰਿਵਾਰ ਦੀ ਪ੍ਰੋਬਲਮ ਹੈਗੀ ਆ, ਤੇ ਹੈਲਪ ਕਰਨ ਨੂੰ ਆਪਾਂ ਤਿਆਰ ਹਾਂ, ਦੱਸਿਆ ਕਰੋ। ਤੇ ਇਹਨਾਂ ਦਾ ਕੋਈ ਪਾਰਟੀ ਨਾਲ ਮਤਲਬ ਨਹੀਂ ਕਿ ਜਾਂ ਇਸ ਪਾਰਟੀ ਵੱਲੋਂ ਜਾਂ ਉਸ ਪਾਰਟੀ ਵੱਲੋਂ। ਇਹਨਾਂ ਦੀ ਇੱਕ ਹੈਗੀ ਆ ਗੁਰੂ ਨਾਨਕ ਸੇਵਾ ਸੁਸਾਇਟੀ, ਉਹਦੇ ਵੱਲੋਂ ਕਰਦੇ ਨੇ ਤੇ ਬੜੇ ਅੱਛੇ ਇਨਸਾਨ ਨੇ, ਹੈਲਪ ਕਰਦੇ ਨੇ ਤੇ ਬਹੁਤ ਧੰਨਵਾਦੀ ਹਾਂ ਜੀ। ਮੈਨੂੰ ਵੀ ਆਉਣ ਦਾ ਮੌਕਾ ਮਿਲਿਆ ਨਾਲ ਤੇ ਸਾਰੀ ਸੰਗਤ ਦਰਸ਼ਨ ਹੋਏ ਜੀ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।